ਬੁਲੰਦਸ਼ਹਿਰ ਦੇ ਵਿੱਚ ਫੜ ਲਿਆ ਨਕਲੀ ਦੁੱਧ ਤੇ ਕੈਂਟਰ ਦੇ ਨਾਲ ਕਰ ਦਿੱਤੀ ਕਈਆਂ ਤੇ ਕਾਰਵਾਈ। ਤੇ ਕਿਵੇਂ ਬਣਦਾ ਇਹ ਨਕਲੀ ਦੁੱਧ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਅੱਜ ਬੁਲੰਦਸ਼ਹਿਰ ਦੇ ਵਿੱਚ ਜਿਹੜਾ ਚੌਦਾਂ ਸੌ ਲੀਟਰ ਦੁੱਧ ਜਿਹੜਾ ਫੜਿਆ ਗਿਆ, ਪਹਿਲਾਂ ਤੁਹਾਨੂੰ ਦੱਸ ਦਿੰਦੇ ਵੀ ਦੁੱਧ ਬਣਦਾ ਕਿਵੇਂ। ਕਹਿੰਦੇ ਵੀ ਪ੍ਰੋਟੀਨ ਪਾਊਡਰ ਪੈਂਦਾ, ਰਿਫਾਈਂਡ ਪੈਂਦਾ, ਗਲੂਕੋਜ਼ ਨੂੰ ਮਿਲਾ ਕੇ ਜਿਹੜਾ ਇਹ ਦੁੱਧ ਤਿਆਰ ਕੀਤਾ ਜਾ ਰਿਹਾ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਤਾਂ ਜੋ ਲੋਕਾਂ ਨੂੰ ਇਹ ਸਮਝ ਜ਼ਰੂਰ ਆਉਣੀ ਚਾਹੀਦੀ ਹੈ ਵੀਡੀਓ ਦੇਖ ਕੇ ਵੀ ਤੁਸੀਂ ਅੱਜ ਦੀ ਘੜੀ ਜੇ ਸ਼ਹਿਰਾਂ ਦੇ ਵਿੱਚ ਦੁੱਧ ਪੀ ਰਹੇ ਹੋ ਤਾਂ ਉਹ ਕਿਸ ਤਰੀਕੇ ਦਾ ਮਿਲਦਾ ਹੈ। ਤਾਂ ਦੋਸਤੋ, ਅਜਿਹੀ ਚੀਜ਼ ਤੋਂ ਬਚਣ ਦੀ ਲੋੜ ਹੈ, ਜਾਗਰੂਕ ਹੋਣ ਦੀ ਲੋੜ ਹੈ, ਅਲਰਟ ਹੋਣ ਦੀ ਲੋੜ ਹੈ। ਅੱਜ ਜਦੋਂ ਕਾਰਵਾਈ ਕੀਤੀ ਤਾਂ ਫੇਰ ਪਤਾ ਲੱਗਿਆ ਵੀ ਦੁੱਧ ਕਿਵੇਂ ਬਣਦਾ ਹੈ। ਤਾਂ ਆਹ ਦੇਖੋ ਤੁਸੀਂ, ਵਿਭਾਗ ਨੇ ਪੂਰਾ ਕੈਂਟਰ ਦਾ ਕੈਂਟਰ ਡੋਲਤਾ ਲੋਕਾਂ ਦੇ ਸਾਹਮਣੇ ਤੇ ਦੱਸ ਵੀ ਦਿੱਤਾ ਵੀ ਇਹ ਬਣਾਇਆ ਕਿਹੜੇ ਤਰੀਕੇ ਦੇ ਨਾਲ ਹੈ। ਜਾਲੀ ਤਰੀਕੇ ਦੇ ਨਾਲ ਬਣ- ਤਿਆਰ ਕੀਤਾ ਦੁੱਧ ਆਪਣੀ ਸਿਹਤ ਨੂੰ ਸਵਸਥ ਨਹੀਂ ਕਰੂਗਾ। ਆਪਣੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਲੋਕ, ਇਹਨਾਂ ਤੇ ਹੋਣੀ ਚਾਹੀਦੀ ਹੈ ਕਾਰਵਾਈ। ਤੇ ਆਹ ਦੇਖੋ ਤੁਸੀਂ, ਵਿਭਾਗ ਨੇ ਕਾਰਵਾਈ ਵੀ ਕੀਤੀ ਹੈ, ਪਰ ਨਾਲ ਦੇ ਨਾਲ ਲੋਕਾਂ ਨੂੰ ਜਿਹੜਾ ਇੱਕ ਸਬਕ ਸਿਖਾਉਣ ਦੇ ਲਈ ਉੱਥੇ ਹੀ ਸਾਰਾ ਦੁੱਧ ਜਿਹੜਾ ਨਾਲੀ ਦੇ ਵਿੱਚ ਡੋਲਤਾ। ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ, ਕੈਂਟਰ ਦੇ ਵਿੱਚੋਂ ਦੁੱਧ ਡੁੱਲ ਰਿਹਾ। ਇਹ ਦੁੱਧ ਅਸਲੀ ਦੁੱਧ ਨਹੀਂ ਹੈਗਾ, ਇਹ ਜਾਲੀ ਦੁੱਧ ਤਿਆਰ ਕੀਤਾ ਹੋਇਆ। ਕੀਤਾ ਕਿਵੇਂ ਆ? ਪ੍ਰੋਟੀਨ ਪਾਊਡਰ, ਰਿਫਾਈਂਡ ਤੇ ਗਲੂਕੋਜ਼ ਨੂੰ ਮਿਲਾ ਕੇ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਨਾਂ ਚੀਜ਼ਾਂ ਨੂੰ ਮਿਲਾ ਕੇ ਦੁੱਧ ਤਿਆਰ ਕਰਕੇ ਸਿਹਤ ਦੇ ਨਾਲ ਖਿਲਵਾੜ ਕਿੰਨਾ ਦੀ ਨਾਲ ਹੋ ਰਿਹਾ? ਆਪਣੇ ਵਰਗੇ ਲੋਕਾਂ ਦੇ ਨਾਲ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਲੋਕ ਨੂੰ ਜਾਗਰੂਕ ਕਰ ਦਈਏ ਤਾਂ ਜੋ ਪਤਾ ਲੱਗੇ ਵੀ ਦੁੱਧ ਵੀ ਜਾਲੀ ਬਣਦਾ। ਦੋਸਤੋ, ਤਾਂ ਜਾਗਰੂਕ ਹੋਣ ਦੀ ਲੋੜ ਹੈ। ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਕਿਸ ਕਿਸ ਨੂੰ ਕਿਹੜੇ-ਕਿਹੜੇ ਏਰੀਏ ਦੇ ਵਿੱਚ ਇਦਾਂ ਦੀ ਦਿੱਕਤ ਆਉਂਦੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।